ਪੰਜਾਬ ਦੇ ਵਿੱਚ ਪਾਣੀ ਨੂੰ ਲੈ ਕੇ ਲਗਾਤਾਰ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ ਤੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਪਾਣੀ ਨੂੰ ਲੈ ਕੇ ਬਿਆਨ ਦਿੱਤਾ ਗਿਆ ਤੇ ਉਹਨਾਂ ਨੇ ਕਹਿਣਾ ਹੈ ਕਿ ਪੰਜਾਬ ਦਾ ਪਾਣੀ ਅਸੀਂ ਕਿਸੇ ਨੂੰ ਨਹੀਂ ਦਵਾਂਗੇ। ਤੇ ਉੱਥੇ ਹੀ ਦੱਸ ਦਈਏ ਕਿ ਹਰਿਆਣਾ ਨੂੰ ਪਾਣੀ ਦੇਣ ਦੇ ਹੁਕਮ ਲਗਾਏ ਗਏ ਸੀ ਤੇ ਜਿਸ ਤੋਂ ਬਾਅਦ ਪੰਜਾਬ ਸਰਕਾਰ ਦੇ ਵੱਲੋਂ ਆਲ ਪਾਰਟੀ ਦੇ ਨਾਲ ਮੀਟਿੰਗ ਸੱਦੀ ਗਈ ਤੇ ਜਿਸ ਦੇ ਤਹਿਤ ਵੱਡੇ ਫੈਸਲੇ ਤੱਕ ਲਏ ਗਏ। ਤੇ ਹੁਣ ਉਹਨਾਂ ਦੇ ਵੱਲੋਂ ਫਿਰ ਤੋਂ ਬਿਆਨ ਦੇ ਕੇ ਸਪਸ਼ਟ ਕਰ ਦਿੱਤਾ ਹੈ ਕਿ ਅਸੀਂ ਪੰਜਾਬ ਦਾ ਪਾਣੀ ਕਿਸੇ ਨੂੰ ਵੀ ਨਹੀਂ ਦਵਾਂਗੇ। ਤੇ ਉੱਥੇ ਹੀ ਜਿਹੜਾ ਕਿ ਕੇਂਦਰ ਸਰਕਾਰ ਨੂੰ ਲੈ ਕੇ ਵੀ ਪਲਟਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਤੇ ਉੱਥੇ ਹੀ ਉਹਨਾਂ ਨੇ ਹੁਣ ਪਾਣੀ ਨੂੰ ਲੈ ਕੇ ਬਿਲਕੁਲ ਇਹ ਸਪਸ਼ਟ ਕੀਤਾ ਹੈ ਕਿ ਹੁਣ ਪੰਜਾਬ ਦੇ ਪਾਣੀ ਦੀ ਇੱਕ ਬੂੰਦ ਵੀ ਅਸੀਂ ਹਰਿਆਣੇ ਨੂੰ ਨਹੀਂ ਦਵਾਂਗੇ। ਹੋਰ ਕੀ ਕਹਿਣਾ ਹੈ ਪਾਣੀ ਨੂੰ ਲੈ ਕੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਐਸੇ ਤਰ੍ਹਾਂ ਹੀ ਇੱਕ ਯੁੱਧ ਹੁਣ ਪਾਣੀਆਂ 'ਚ, ਪਾਣੀ ਦਾ ਸੰਕਟ ਐਵੇਂ ਖੜਾ ਕਰਤਾ ਸਾਡੇ ਨਾਲ। ਹਰ ਰੋਜ਼ ਤੀਜੇ ਦਿਨ ਕੋਈ ਨਾ ਕੋਈ ਪੰਗਾ ਸਾਨੂੰ ਖੜਾ ਕਰੀ ਰੱਖਦੇ ਆ। ਅਸੀਂ ਨਸ਼ਿਆਂ ਵਿਰੁੱਧ ਲੜ ਰਹੇ ਹਾਂ, ਇਧਰੋਂ ਬਾਰਡਰ ਤੇ ਟੈਨਸ਼ਨ ਹੋਈ ਪਈ ਹੈ, ਉਹ ਵੀ ਅਸੀਂ ਲੜਨਾ, ਸਾਡੇ ਇੱਥੇ ਸਾਡੇ ਯੋਧੇ ਲੜਨਗੇ, ਉਹ 'ਚ ਵੀ ਖੜੇ ਨੇ। ਸਾਡੀ ਪਹਿਲੀ ਗੋਲੀ ਪੰਜਾਬੀਆਂ ਦੇ ਹਿੱਕ 'ਚ ਹੀ ਆਉਂਦੀ ਹੈ, ਉਦੋਂ ਲੜੀ ਜਾਂਦੇ। ਇਧਰੋਂ ਨਵਾਂ ਪੰਗਾ ਪਾਤਾ ਹਰਿਆਣੇ ਵਾਲਿਆਂ, ਕਹਿੰਦੇ ਪਾਣੀ ਦਿਓ ਸਾਡਾ। ਅਸੀਂ ਪਾਣੀ ਹੈ ਹੀ ਨਹੀਂ ਜਦੋਂ, ਕਿੱਥੋਂ ਦੇ ਦਈਏ? ਨਾ ਜੀ, ਰਾਤੋਂ ਰਾਤ ਅਸੀਂ ਬੀਐਮਬੀ ਦੇ ਚੇਅਰਮੈਨ ਬਦਲ ਦਾਂਗੇ, ਅਸੀਂ ਆਹ ਕਰ ਦਾਂਗੇ, ਅਫਸਰ ਬਦਲ ਕੇ ਹਰਿਆਣੇ ਦੇ ਲਾ ਲੇ, ਆ ਛੱਡੋ ਵੀ ਪਾਣੀ 8500। ਮੈਂ ਕਿਹਾ ਆ ਜਾਓ ਫਿਰ, ਪਾਣੀ ਵਾਸਤੇ ਤਾਂ ਫਿਰ ਅਸੀਂ ਮਰ ਮਿਟਦੇ ਆ। ਮੈਂ ਜਦੋਂ ਪਾਣੀ ਦੀ ਵਾਰੀ ਲਾਉਣ ਜਾਂਦਾ ਸੀ ਨਾ, ਮੈਂ ਪਾਣੀ ਦੀ ਗੱਲ ਦੱਸਦਾ ਤੁਹਾਨੂੰ, ਕਿੰਨਾ ਪਾਣੀ ਜਿਹੜਾ ਸਾਡੇ ਲਈ ਇੰਪੋਰਟੈਂਟ ਹੈ, ਕਿੰਨਾ ਸਾਡੀ ਲਾਈਫ ਲਾਈਨ ਹੈ ਔਰ ਪਾਣੀ ਵਾਸਤੇ ਕਿੰਨੇ ਅਸੀਂ ਇਮੋਸ਼ਨਲ ਜਾਂ ਜਜ਼ਬਾਤੀ ਆ। ਮੈਂ ਜਦੋਂ ਪਾਣੀ ਲਾਉਣ ਜਾਂਦਾ ਸੀ, ਉਸ ਨੱਕੇ ਤੇ ਜਿਹੜਾ ਕੱਸੀ ਦਾ ਪਾਣੀ ਆਉਂਦਾ ਸੀ, ਸਾਡੇ 5 ਏਕੜ ਸੀ ਉਸ ਨੱਕੇ ਤੇ, 15 ਮਿੰਟ 1 ਏਕੜ ਦੇ ਮਿਲਦੇ ਆ, 75 ਮਿੰਟ ਸੀ ਸਾਡੇ, 12:15 ਉਹਨੇ ਅਗਲੇ ਬੰਦੇ ਨੇ ਵੱਢਣਾ ਹੁੰਦਾ ਸੀ। ਮੈਂ ਇਧਰੋਂ ਜਾਂਦਾ ਸੀ, 16 15 16 ਸਾਲ ਦਾ ਸੀ, ਨੱਕਾ ਹੀ ਵੱਢਣਾ ਹੁੰਦਾ ਸੀ, ਬਾਅਦ ਚ ਤਾਂ ਖੇਤ 'ਚ ਪਈ ਜਾਣਾ ਹੁੰਦਾ। ਤਾਂ ਵੀਰੋ, ਜਿਹੜਾ ਅਗਲਾ ਬੰਦਾ ਸੀ, ਜਿਹਨੇ ਅਗਲਾ ਵੱਢਣਾ ਹੁੰਦਾ ਸੀ, ਉਹ 12:10 ਤੇ ਆ ਜਾਂਦਾ ਸੀ, 12 12 5 ਤੇ ਵੀ ਆ ਜਾਂਦਾ ਸੀ। ਇੱਕ ਤਾਂ ਕਹੀ ਲਿਆਉਂਦਾ ਸੀ ਉਹ, ਚਲੋ ਕਹੀ ਐਂ ਕਹੀ ਧਰ ਦਿੰਦਾ ਸੀ, ਨਾਲ ਹੀ ਤਿੱਖਾ ਕੀਤਾ ਹੋਇਆ ਗੰਡਾਸਾ ਉਹ ਵੀ ਨਾਲ ਹੀ ਧਰ ਦਿੰਦਾ ਸੀ ਐ ਮੇਰੇ ਸਾਹਮਣੇ। ਇੱਕ ਵਾਰੀ, ਦੋ ਵਾਰੀ, ਪੰਜ ਵਾਰੀ। ਇੱਕ ਦਿਨ ਮੈਂ ਉਹਨੂੰ ਪੁੱਛ ਲਿਆ, ਮੈਂ ਕਿਹਾ ਬਿੱਕਰਾ ਯਾਰ, ਕਹੀ ਨਾਲ ਤਾਂ ਤੂੰ ਨੱਕਾ ਵੱਢਣਾ, ਆ ਗੰਡਾਸਾ ਕਾਹਦੇ ਵਾਸਤੇ ਲੈ ਕੇ ਆਉਣਾ ਹੁੰਦਾ? ਕਹਿੰਦਾ ਪਈ ਕਈ ਵਾਰੀ ਇੱਕ ਅੱਧੇ ਮਿੰਟ ਦਾ ਰੌਲਾ ਪੈ ਸਕਦਾ ਇੱਥੇ। ਉਹ ਮੈਂ ਕਿਹਾ ਭਰਾਵਾ, ਤੂੰ ਇੱਕ ਮਿੰਟ ਪਹਿਲਾਂ ਹੀ ਵੱਢ ਲਈ, ਤੂੰ ਮੇਰੀ ਗਰਦਨ ਨਾ ਵੱਢ ਦੀਂ ਕਿਤੇ। ਸੋ ਇਹ ਤਾਂ ਅੱਜ ਤੱਕ ਇਸ ਲੈਵਲ ਤੇ ਜਾਂਦੇ ਆ ਕਿ ਕਹੀ ਦੇ ਨਾਲ ਗੰਡਾਸਾ ਲੈ ਕੇ ਜਾਂਦੇ ਆ ਅਸੀਂ ਪਾਣੀ ਵਾਸਤੇ। ਕਤਲ ਹੋਏ ਹੋਏ ਨੇ ਪਾਣੀ ਵਾਸਤੇ।
ਤੇ ਸਾਡੇ ਘਰੋਂ ਤੁਸੀਂ ਬਿਨਾਂ ਪੁੱਛੇ ਸਾਡੇ ਸਾਈਨ ਨਹੀਂ ਹੋਏ, ਅਸੀਂ ਮਨਾ ਕਰ ਰਹੇ ਹਾਂ, ਸਾਡੀ ਸਹਿਮਤੀ ਹੈ ਨਹੀਂ, ਤੇ ਸਾਡੇ ਕਹਿੰਦੇ ਨੋਈ ਨੰਗਲ ਵਾਲੇ ਨੱਕੇ ਖੋਲ੍ਹ ਦੋ। ਆ ਜਾਓ ਫਿਰ, ਨੱਕੇ ਖੋਲ੍ਹ ਲਿਓ, ਆ ਜਾਓ। ਖੋਲ੍ਹ ਲਿਆ ਨੱਕਾ ਫਿਰ, ਐ ਧੱਕੇ ਨਾਲ ਸਾਤੋਂ ਪਾਣੀ ਲੈ ਜਾਓਗੇ? ਸੋ ਵੀਰੋ, ਇਹ ਨਹੀਂ ਚੱਲਣਾ। ਇਹ ਪਹਿਲਾਂ ਕਹਿੰਦੇ ਜੀ, ਉਹਨਾਂ ਕੋਲੇ ਇੱਕੋ ਹੀ ਤਰਕ ਹੈ, ਕਹਿੰਦੇ ਜੀ ਪਹਿਲਾਂ ਸਾਨੂੰ ਮਿਲਦਾ ਹੁੰਦਾ ਸੀ ਐਂ 2-3 ਮਹੀਨੇ ਫਾਲਤੂ ਪਾਣੀ। ਉਹ ਮੈਂ ਕਿਹਾ ਪਹਿਲਾਂ ਵਾਲੇ ਚਲੇ ਗਏ, ਪਹਿਲਾਂ ਵਾਲੇ ਜ਼ਮਾਨੇ ਚਲੇ ਗਏ, ਉਹਨਾਂ ਨੇ ਹਿਸਾਬ ਕਿਤਾਬ ਰੱਖੇ ਹੀ ਨਹੀਂ। ਉਹਨਾਂ ਨੇ ਕੀ ਪਾਣੀ ਤੋਂ, ਇੱਕ ਮਹਿਲਾਂ ਵਾਲਾ ਸੀ ਜਿਹੜਾ ਪਹਿਲਾਂ ਵਾਲਾ ਸੀ, ਇੱਕ ਮਹਿਲਾਂ ਵਾਲਾ ਸੀ ਜਿਨ੍ਹਾਂ ਦੇ ਸੋਨੇ ਦੀਆਂ ਟੂਟੀਆਂ 'ਚੋਂ ਪਾਣੀ ਆਉਂਦਾ ਹੋਵੇ, ਉਹਨਾਂ ਨੂੰ ਕੀ ਪਤਾ ਨੱਕਿਆਂ ਦਾ ਕੀ ਹੁੰਦਾ। ਇੱਕ ਦੂਜੇ ਸੀ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਖਤਮ ਹੁੰਦੀਆਂ ਹੁਣ, ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ। ਉਹ ਤਾਂ ਨਹਿਰਾਂ ਕਹਿੰਦਾ ਸਾਡੇ ਵਾਲੇ 'ਚ ਪਾਣੀ ਵਧਾ ਦਿਓ, ਇੱਧਰ ਲੈਣਾ ਇੱਧਰ ਲੈ ਜਾਓ, ਜਿੱਧਰ ਮਰਜ਼ੀ ਲੈ ਜਾਓ। ਉਹ ਆਦਤਾਂ ਪਈਆਂ ਹੋਈਆਂ ਸੀ, ਹੁਣ ਅਸੀਂ ਉਹ ਬੰਦ ਕਰਤੀਆਂ। ਹੁਣ ਤੜਫਦੇ ਨੇ ਕਿਉਂਕਿ ਹੁਣ ਆਪਾਂ ਕੱਸੀਆਂ ਚਲਾ ਲਈਆਂ, ਹੁਣ ਆਪਾਂ ਰਜਵਾਹੇ ਸੂਏ ਚਲਾ ਲਏ, ਹੁਣ ਆਪਣਾ ਪਾਣੀ ਆਪ ਹੀ ਵਰਤਣ ਲੱਗ ਗਏ ਆਪਾਂ। ਪਹਿਲਾਂ ਪਤਾ ਹੀ ਨਹੀਂ ਹੁੰਦਾ ਸੀ ਉਹਨਾਂ ਨੂੰ, ਪਹਿਲਾਂ ਬੰਦ ਸੀ ਸਾਰਾ ਕੁਝ, ਬੰਦ ਪਈਆਂ, ਉਹਨਾਂ ਦਰਖਤ ਉੱਗੇ ਪਏ ਸੀ ਸੂਇਆਂ 'ਚ, ਕੱਸੀਆਂ ਲੋਕਾਂ ਨੇ ਵਾਹ ਲੀਆਂ ਸੀ ਪਿਆਰ ਨਾਲ, ਉਹਨਾਂ ਨੇ ਛੱਡ ਵੀ ਦਿੱਤੀਆਂ ਲੋਕਾਂ ਨੇ ਕਿ ਇੱਥੋਂ ਦੀ ਜਾਂਦੀ ਸੀ ਜੀ। ਅਸੀਂ ਕਿਹਾ ਤੂੰ ਕੋਈ ਗੱਲ ਨਹੀਂ, ਥੱਲੇ ਪਾਈਪ ਪਾ ਲੈਣ ਦੇ, ਤੂੰ ਭਾਵੇਂ ਉੱਤੇ ਬੀਜ ਲੈ, ਕੋਈ ਗੱਲ ਨਹੀਂ, ਨੱਕਾ ਤੇਰਾ ਵੀ ਰੱਖ ਦਾਂਗੇ। ਸੋ ਥੱਲੋਂ ਦੀ ਪਾਈਪਾਂ ਪਾ ਰਹੇ ਹਾਂ, ਪਾਈਪਾਂ ਨਹੀਂ ਮਿਲ ਰਹੀਆਂ ਪੰਜਾਬ 'ਚੋਂ, ਬੰਗਲੌਰ ਤੋਂ ਪਾਈਪਾਂ ਮੰਗਾ ਰਹੇ ਹਾਂ ਅਸੀਂ, ਔਰ ਪਾਈਪਾਂ ਐਸੀਆਂ ਨੇ 30 ਸਾਲ ਪਾਈਪ ਕਿਤੇ ਨਹੀਂ ਜਾਂਦੀ ਜੀ, ਉਹ 'ਚ ਕੋਈ ਮੋਰੀ ਜਾਂ ਲੀਕੇਜ ਨਹੀਂ ਹੋਊਗੀ। ਆ ਇਹਨਾਂ ਵਾਲਾ ਕੰਮ ਨਹੀਂ ਹੈਗਾ, ਸੀਵਰੇਜ ਮੂਹਰੋਂ ਮੂਹਰੋਂ ਪਾਈ ਜਾਂਦੇ, ਮਗਰ ਲੀਕ ਹੋਈ ਜਾਂਦਾ ਰਹਿੰਦਾ।